ਪੰਜਾਬੀ ਆ ਗਏ ਓਏ ਦੇ ਦਮਦਾਰ ਬੋਲਾਂ ਨਾਲ ਵੱਡੀਆਂ ਵੱਡੀਆਂ ਸਟੇਜਾਂ ਤੇ ਵਿਲੱਖਣ ਅੰਦਾਜ਼ ਵਿੱਚ ਐਂਟਰੀ ਕਰਨ ਵਾਲੇ ਪ੍ਰਸਿੱਧ ਗਾਇਕ ਦਿਲਜੀਤ ਦੁਸਾਂਝ ਨੂੰ ਆਪਣੀ ਫਿਲਮ ਸਰਦਾਰ ਜੀ ਥ੍ਰੀ ਨੂੰ ਲੈ ਕੇ ਭਾਰਤ ਵਿੱਚ ਵੱਡੇ ਪੱਧਰ ਤੇ ਇਹਨਾਂ ਦਿਨਾਂ ਵਿੱਚ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਉਸ ਨੇ ਇਸ ਫਿਲਮ ਵਿੱਚ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਰ ਨੂੰ ਫਿਲਮ ਵਿੱਚ ਕਿਉਂ ਲਿਆ। ਹਾਲਾਂਕਿ ਇਹ ਫਿਲਮ ਜਿਹੜੀ ਹੈ ਉਹ ਪਹਿਲਗਾਮ ਹਾਦਸੇ ਤੋਂ ਕਾਫੀ ਪਹਿਲਾਂ ਸ਼ੁਰੂ ਹੋ ਚੁੱਕੀ ਸੀ। ਕਦੇ ਸੁਣਿਆ ਕਰਦੇ ਸਾਂ ਕਿ ਫਨਕਾਰ ਯਾਨੀ ਕਲਾਕਾਰ ਤੇ ਫ਼ਕੀਰ ਸਭਨਾਂ ਦੇ ਸਾਂਝੇ ਹੁੰਦੇ ਹਨ, ਉਹਨਾਂ ਨੂੰ ਭੂਗੋਲਿਕ ਹੱਦਾਂ ਦੇ ਵਿੱਚ ਕੈਦ ਨਹੀਂ ਕੀਤਾ ਜਾ ਸਕਦਾ। ਪਰ ਇਸ ਫਿਲਮ ਵਿੱਚ ਪਾਕਿਸਤਾਨੀ ਅਦਾਕਾਰਾ ਨੂੰ ਲੈ ਕੇ ਜਿਸ ਕਦਰ ਭਾਰਤ ਵਿੱਚ ਵਿਰੋਧ ਛਿੜਿਆ ਹੈ, ਇੱਕ ਗੱਲ ਤਾਂ ਸਿੱਧ ਹੋ ਗਈ ਕਿ ਭਾਵੇਂ ਮਨੁੱਖ ਵਿਗਿਆਨਕ ਤੌਰ ਤੇ ਬੜੀ ਤਰੱਕੀ ਕਰ ਗਿਆ, ਪਰ ਧਰਮਾਂ ਨੂੰ ਲੈ ਕੇ ਇੱਕ ਦੂਜੇ ਨੂੰ ਨਫ਼ਰਤ ਕਰਨ ਵਿੱਚ ਵੀ ਬੇਇੰਤਹਾ ਵਾਧਾ ਹੋਇਆ ਹੈ। ਇਸ ਲਈ ਕੁਦਰਤ ਦੇ ਸਾਂਝੇ ਵਰਤਾਰੇ ਨੂੰ ਸਮਝਣ ਦੀ ਲੋੜ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਅਧਿਆਪਕ ਤੇ ਮੇਰੇ ਗਾਈਡ ਡਾਕਟਰ ਤੇਜਿੰਦਰ ਕੌਰ ਜੀ ਦੀ ਲਿਖੀ ਇਸ ਭਾਵਪੂਰਨ ਰਚਨਾ ਨੂੰ ਜਰਾ ਗੌਰ ਦੇ ਨਾਲ ਸੁਣਨਾ ਤੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ। ਸਾਹ ਲੈਂਦਿਆਂ ਸਾਹ ਲੈਂਦਿਆਂ ਹਵਾ ਨੂੰ ਕਦੇ ਪੁੱਛਿਆ, ਸਾਹ ਲੈਂਦਿਆਂ ਹਵਾ ਨੂੰ ਕਦੇ ਪੁੱਛਿਆ ਕਿ ਕਿਹੜੇ ਦੇਸੋਂ ਆਈ ਤੂੰ? ਧਰਤੀ ਕੁਝ ਨਹੀਂ ਕਹਿੰਦੀ, ਧਰਤੀ ਕੁਝ ਨਹੀਂ ਕਹਿੰਦੀ, ਮਾਂ ਬਣ ਕੇ ਦੁੱਖ ਸੁੱਖ ਸਹਿੰਦੀ। ਫਿਰ ਟੁਕੜੇ ਕਰਕੇ ਮਾਂ ਦੇ ਕਿਉਂ ਕੀਤੀ ਵੰਡ ਵੰਡਾਈ ਤੂੰ? ਹਵਾ ਨੂੰ ਕਦੇ ਪੁੱਛਿਆ, ਹਵਾ ਨੂੰ ਕਦੇ ਪੁੱਛਿਆ ਕਿ ਕਿਹੜੇ ਦੇਸੋਂ ਆਈ ਤੂੰ? ਸੂਰਜ ਵੀ ਸਾਂਝਾ ਸਭ ਦਾ, ਸੂਰਜ ਵੀ ਸਾਂਝਾ ਸਭ ਦਾ, ਤੈਨੂੰ ਹਰ ਥਾਂ ਰਹਿੰਦਾ ਲੱਭਦਾ। ਪਰ ਕਿਉਂ ਥਾਂ ਥਾਂ ਬੰਦਿਆ, ਪਰ ਕਿਉਂ ਥਾਂ ਥਾਂ ਬੰਦਿਆ ਨਫ਼ਰਤ ਦੀ ਅੱਗ ਫੈਲਾਈ ਤੂੰ? ਸਾਹ ਲੈਂਦਿਆਂ ਹਵਾ ਨੂੰ ਕਦੇ ਪੁੱਛਿਆ ਕਿ ਕਿਹੜੇ ਦੇਸੋਂ ਆਈ ਤੂੰ? ਸਾਹ ਬਿਨਾਂ ਨਾ ਤੇਰਾ ਸਰਦਾ, ਸਾਹ ਬਿਨਾਂ ਨਾ ਤੇਰਾ ਸਰਦਾ, ਤਾਈਓਂ ਹਵਾ ਦਾ ਦਮ ਤੂੰ ਭਰਦਾ। ਕਦੇ ਨਹੀਂ ਉਸ ਨੂੰ ਆਖਦਾ ਆਪਣੀ ਕਿ ਪਰਾਈ ਤੂੰ। ਸਾਹ ਲੈਂਦਿਆਂ ਹਵਾ ਨੂੰ ਕਦੇ ਪੁੱਛਿਆ ਕਿ ਕਿਹੜੇ ਦੇਸੋਂ ਆਈ ਤੂੰ, ਕਿ ਕਿਹੜੇ ਦੇਸੋਂ ਆਈ ਤੂੰ? ਧੰਨਵਾਦ।